ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ kirti kisan YouTube channel ਤੇ। ਕਿਸਾਨ ਭਰਾਵੋ, ਅੱਜ ਆਪਾਂ ਦਿਖਾਉਂਦੇ ਹਾਂ ਤੁਹਾਨੂੰ D S R ਨਹੀਂ ਜਿਹੜੀ ਕੀਤੀ ਹੋਈ ਹੈ ਆਪਣੀ P R ਇੱਕ ਸੌ ਇਕੱਤੀ। ਜੇ ਆਪਾਂ ਇਹਦੇ ਵਿੱਚ ਤਿੰਨ ਚਾਰ ਤਰੀਕੇ ਵਰਤ ਲਾਂਗੇ ਤਾਂ ਆਪਣਾ ਜਿਹੜਾ ਝਾੜ ਹੈ ਸੌ ਗੱਟੇ ਤੋਂ ਪਲੱਸ ਆਪਾਂ ਨੂੰ ਵੇਖਣ ਨੂੰ ਮਿਲੂਗਾ। ਜਿਹੜੇ ਕਿਸਾਨ ਵੀਰ ਚੈਨਲ ਨੂੰ ਵੇਖ ਰਹੇ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ ਤੇ ਨਾਲ ਹੀ ਬੈਲ ਵਾਲਾ ਬਟਨ ਦੱਬ ਲੈਣ ਤਾਂ ਜੋ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਕਿਸਾਨ ਭਰਾਵੋ, ਜਿਹੜਾ ਤੁਸੀਂ ਇਹ ਝੋਨਾ ਦੇਖ ਰਹੇ ਹੋਵੋਗੇ, ਇਹ ਹੈਗਾ D S R ਕੀਤਾ ਹੋਇਆ ਹੈਗਾ, P R ਇੱਕ ਸੌ ਇਕੱਤੀ ਵੈਰਾਈਟੀ ਹੈਗੀ। ਪਹਿਲਾਂ ਤਾਂ ਜਿਹੜੇ ਕਿਸਾਨ ਵੀਰਾਂ ਨੇ ਇਹ ਪਹਿਲੀ ਗੇਰੀ ਲਾਈ ਹੈ, ਉਹ ਤਾਂ ਇਹ ਕਹਿੰਦੇ ਸੀ ਵੀ ਅਸੀਂ ਤਾਂ ਇਸ ਵੈਰਾਈਟੀ ਦੇ ਵਿੱਚ ਫਸ ਗਏ, ਸਾਨੂੰ ਨਹੀਂ ਲਾਉਣੀ ਚਾਹੀਦੀ ਸੀ, ਕਿਉਂਕਿ ਪਹਿਲਾਂ ਪਹਿਲਾਂ ਜਿਹੜੀ ਇਹ ਮੂੰਹ ਨਹੀਂ ਲੱਗਦੀ ਤੇ ਗਰੋਥ ਨਹੀਂ ਕਰਦੀ ਗੀ। ਜਦੋਂ ਇਹ ਪਚਵੰਜਾ ਤੋਂ ਸੱਠ ਕੁ ਦਿਨਾਂ ਦਾ ਆਪਣਾ ਝੋਨਾ ਹੋ ਜਾਂਦਾ ਹੈਗਾ ਤਾਂ ਇਹ ਗਰੋਥ ਵੀ ਕਰ ਜਾਂਦਾ ਹੈਗਾ ਤੇ ਆਪਣੇ ਮੂੰਹ ਵੀ ਲੱਗਣ ਲੱਗ ਜਾਂਦਾ ਹੈਗਾ ਤੇ ਬਹੁਤ ਹੀ ਸੋਹਣਾ ਸ਼ਾਨਦਾਰ ਬਣ ਜਾਂਦਾ। ਜੇ ਆਪਾਂ ਗਰੋਥ ਦੀ ਗੱਲ ਕਰੀਏ, ਤਕਰੀਬਨ ਇਸ ਸਾਲ ਤਾਂ ਸਾਰੇ ਝੋਨਿਆਂ ਦੇ ਵਿੱਚ ਹੀ ਜਿਹੜੀ ਵਰਖਾ ਜਿਹੜੀ ਆਪਣੀ ਲੇਟ ਪੈਣੀ ਸ਼ੁਰੂ ਹੋਈ ਹੈਗੀ, ਉਹਦੇ ਕਰਕੇ ਸਾਰੀ ਝੋਨੇ ਅੜ ਗਏ। ਤੇ ਜਿਉਂ ਹੀ ਆਪਣਾ ਵਰਖਾ ਹੋ ਗਈ, ਹੋਣ ਲੱਗ ਗਈ, ਬਦਲੀ ਬਦਲੀ ਪਿੰਡਾਂ ਦੇ ਵਿੱਚ ਛੜਾਕੇ ਪੈਣ ਲੱਗ ਗਏ। ਵੈਸੇ ਤਾਂ ਇੱਕ ਸਾਰ ਤਾਂ ਇਸ ਵਾਰ ਵਰਖਾ ਹੋਈ ਨਹੀਂ, ਤਾਂ ਉਦੋਂ ਬਾਅਦ ਦੇ ਵਿੱਚ ਜਦੋਂ ਆਪਾਂ ਦੇਖਿਆ ਤਾਂ ਆਪਣੇ ਝੋਨੇ ਚੱਲ ਪਏ ਤੇ ਵਧੀਆ ਗਰੋਥ ਕਰ ਗਏ ਤੇ ਮੱਲ ਵੀ ਗਏ। ਜੇ ਕਿਸਾਨ ਭਰਾਵੋ ਆਪਾਂ ਇਹਦੀ ਗੱਲ ਕਰੀਏ P R ਇੱਕ ਸੌ ਇਕੱਤੀ ਦੀ, ਤਾਂ ਇਹ ਪਹਿਲਾਂ ਤਾਂ ਆਪਦਾ ਬੂਝਾ ਜਿਹਾ ਬਣਾਈ ਜਾਂਦੀ ਹੈਗੀ ਤੇ ਪੰਜਾਹ ਤੋਂ ਲੈ ਕੇ ਸੱਠ ਕੁ ਦਿਨਾਂ ਦੇ ਵਿੱਚ ਵਿੱਚ ਫਿਰ ਇਹ ਜਿਹੜਾ ਆਪਦਾ ਤਾਹਾਂ ਨੂੰ ਜਿਹੜੀ ਲੰਬਾਈ ਹੈ ਵਧਣ ਲੱਗਦੀ ਹੈ। ਜਿਹੜੇ ਕਿਸਾਨ ਵੀਰਾਂ ਨੇ ਪਹਿਲੀ ਗੇਰੀ ਲਾਈ ਸੀ, ਉਹ ਤਾਂ ਇਹਨੂੰ ਕੰਨਾਂ ਨੂੰ ਹੱਥ ਲਵਾ ਦਿੱਤੇ, ਪਰ ਪਿਛਲੇ ਸਾਲ ਜਿਹੜੇ ਵੀਰਾਂ ਨੇ ਲਾਈ ਸੀ ਉਹਨਾਂ ਨੂੰ ਇਹ ਗੁਣਾਂ ਬਾਰੇ ਪਤਾ ਹੈਗਾ। ਤੇ ਇੱਕ ਇਹ ਡਿੱਗਦੀ ਵੀ ਨਹੀਂ ਕਿਉਂਕਿ ਘੱਟ ਮਲਦੀ ਹੈ, ਤੇ ਦੂਜੇ ਉੱਤਰ ਕੇ ਇਹਦਾ ਜਿਹੜਾ ਜੜ ਤੋਂ ਲੈ ਕੇ ਬੂਝਾ ਨਿਸਰਨ ਤੱਕ ਉਹ ਹਰਾ ਭਰਾ ਰਹਿੰਦਾ ਹੈਗਾ। ਹੁਣ ਆਪਾਂ ਨੇ ਇਹਦੇ ਵਿੱਚ ਤਿੰਨ ਕੁ ਜਿਹੜੇ ਨੁਕਤੇ ਨੇ ਉਹ ਅਪਣਾ ਲੈਣੇ ਨੇ, ਕਿਉਂਕਿ ਹੁਣ ਸਮਾਂ ਆ ਗਿਆ ਇਹਦਾ ਜਿਹੜੀ ਆਪਣੀ ਗੋਭ ਹੈ ਸੱਤਰ ਤੋਂ ਲੈ ਕੇ ਅੱਸੀ ਕੁ ਦਿਨਾਂ ਦੇ ਵਿੱਚ ਵਿੱਚ ਜਿਹੜਾ D S R ਵਾਲਾ ਝੋਨਾ ਹੁੰਦਾ, ਜਦੋਂ ਆਪਣੀ ਇਸ ਤਰ੍ਹਾਂ ਜਿਹੜੀ ਥੱਲੋਂ ਨਾਲੀ ਹੈ ਉਹ ਫੁੱਲਣ ਲੱਗ ਜਾਂਦੀ ਹੈ, ਤਾਂ ਜਾਣੋ ਵੀ ਇਹਦੇ ਵਿੱਚ ਛੋਟੀ ਜਿਹੀ ਜਿਹੜੀ ਆਪਣੀ ਚੌਲਾਂ ਦਾ ਸਿੱਟਾ ਬਣਨ ਲੱਗ ਜਾਂਦਾ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਵੀ ਝੋਨਾ ਸਾਡਾ ਗੋਭ ਭਰਨ ਲੱਗ ਗਿਆ। ਤਾਂ ਇਸ ਟਾਈਮ ਤੇ ਕੀ ਕਰਨਾ ਕਿਸਾਨ ਵੀਰੋ, ਇਸ ਵਾਰ ਇੱਕ ਤਾਂ ਅਗਸਤ ਦੇ ਵਿੱਚ ਹੁਣ ਵਰਖਾ ਹੋਣ ਲੱਗ ਗਈ, ਇਹਦੇ ਕਰਕੇ ਆਪਾਂ ਜਿੰਨਾ ਮਰਜ਼ੀ ਪਹਿਲਾਂ ਪਾਣੀ ਸੁਕਾ ਲਿਆ ਸੀਗਾ ਤੇ ਹੁਣ ਪਾਣੀ ਆ ਜਿਹੜਾ ਖੇਤਾਂ ਵਿੱਚ ਭਰਿਆ ਭਰਾਈ ਰਹਿੰਦਾ ਹੈਗਾ। ਇਹਦੇ ਕਰਕੇ ਆਪਾਂ ਨੂੰ ਸੀਤ ਬਲਾਈਟ ਆ ਜਿਹੜੀ ਉਹ ਤਕਰੀਬਨ ਜਿੰਨੇ ਵੀ ਝੋਨੇ ਨੇ ਆਪਣੇ P R ਇਕੱਤੀ ਤੋਂ ਇਲਾਵਾ ਜਿੰਨੇ ਵੀ ਲੱਗੇ ਹੋਏ ਨੇਗੇ, ਆਪਾਂ ਸਾਰਿਆਂ ਦੀ ਇਹਦੇ ਵਿੱਚ ਧਿਆਨ ਦੇਣਾ ਹੈਗਾ। ਪਹਿਲੀ ਗੱਲ ਤਾਂ ਕਿਸਾਨ ਭਰਾਵੋ, ਪਹਿਲਾਂ ਜਿਹੜਾ ਆਪਾਂ ਨੇ ਪਾਣੀ ਸੁਕਾ ਲਿਆ ਉਹ ਸੁੱਕ ਗਿਆ, ਜਦੋਂ ਝੋਨਾ ਆਪਣਾ ਗੋਭ ਦੇ ਵਿੱਚ ਆਉਣ ਲੱਗ ਜਾਂਦਾ ਹੈਗਾ ਤਾਂ ਉਦੋਂ ਬਾਅਦ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਜਿਹੜੇ ਪਾਣੀ ਦੀ ਮੇਨਟੇਨ, ਵੈਸੇ ਤਾਂ ਵਰਖਾ ਨਾਲੋਂ ਖੜ੍ਹ ਹੀ ਗਿਆ, ਪਰ ਕਈ ਰੇਤੇ ਦੇ ਵਾਹਣ ਵੀ ਨੇ, ਤਾਂ ਆਪਾਂ ਨੇ ਬਣਾ ਕੇ ਰੱਖਣੀ ਹੈ, ਜਿਹਨੀ ਸਿੱਲ ਜ਼ਰੂਰੀ ਬਣਾ ਕੇ ਰੱਖਣੀ ਰੱਖਣੀ ਹੈ ਇਹਦੇ ਵਿੱਚ। ਪਹਿਲਾ ਨੁਕਤਾ ਇਹ ਹੋ ਗਿਆ। ਦੂਜੀ ਗੱਲ ਹੋ ਗਈ ਆਪਣੀ, ਕਿਸੇ ਵੀ ਕੰਪਨੀ ਦਾ ਆਪਾਂ ਉੱਲੀ ਨਾਸ਼ਕ ਲੈ ਲਈਏ, ਚਾਹੇ ਆਪਾਂ ਐਮੀ ਸਟਾਰ ਲੈ ਲਈਏ, ਨਟੀਵੋ ਲੈ ਲਈਏ, ਚਾਹੇ ਫੋਲੀ ਕੇਅਰ ਲੈ ਲਈਏ, ਚਾਹੇ ਆਪਾਂ ਲੈ ਲਈਏ ਆਪਣਾ ਟਿਲਟਾ ਵਾਲਾ ਸਾਲਟ ਲੈ ਲਈਏ, ਕਿਸੇ ਵੀ ਕੰਪਨੀ ਦਾ ਚੰਗਾ ਫੰਗੀਸਾਈਡ, ਉਹਦੀ ਆਪਾਂ ਨੇ ਜਦੋਂ ਆਪਣੀ ਗੋਹ ਭਰਨ ਲੱਗੀ ਝੋਨਾ, ਆਪਾਂ ਨੇ ਉਹਦੀ ਸਪਰੇਅ ਇੱਕ ਕਰਨੀ ਹੀ ਕਰਨੀ ਹੈ। ਜਿਵੇਂ ਪੀ ਆਰ ਇੱਕ ਸੌ ਛੱਬੀ ਵਿੱਚ ਗਟੋਲੀ ਰੋਗ, ਹਲਦੀ ਰੋਗ ਆਉਂਦਾ ਹੈਗਾ, ਉਹਦੇ ਵਿੱਚ ਆਪਾਂ ਜੇ ਮੰਨੀਏ ਤਾਂ ਗਲੀਲੀਓ ਵੇ ਜਾਂ ਕਾਪਰ ਆਕਸਾਈਡ, ਇਹਨਾਂ ਦੀ ਜਿਹੜੀ ਆਪਾਂ ਸਪਰੇਅ ਗੋਹ ਸਮੇਂ ਆਪਾਂ ਕਰ ਸਕਦੇ ਹਾਂ। ਤੇ ਦੂਜੀ ਗੱਲ ਆ ਗਈ, ਫਿਲਹਾਲ ਇਸ ਵਾਰ ਜੇ ਕਿਸੇ ਮੇਰੇ ਵੀਰ ਨੇ ਪਦਾਨ ਪਾਤੀ ਜਾਂ ਸਪਰੇਅ ਕਰਤੀ, ਵੈਸੇ ਇਸ ਵਾਰ ਜਿਹੜਾ ਇਹਦੇ ਝੋਨੇ ਦੇ ਵਿੱਚ ਸੁੰਡੀ ਦਾ ਹਮਲਾ ਆਪਾਂ ਨੂੰ ਵੇਖਣ ਨੂੰ ਨਹੀਂ ਮਿਲਿਆ, ਪਰ ਹੁਣ ਆਪਾਂ ਇਹਦੇ ਵਿੱਚ ਜਿਹੜੀ ਸੁੰਡੀ ਵਾਲੀ ਸਪਰੇਹਾਂ ਨੇ, ਕੋਰਾਜਨ ਲਾ ਲਓ, ਚਾਹੇ ਫੇਮ ਲਾ ਲਓ, ਚਾਹੇ ਕਾਰਟਅਪ ਪੰਜਾਹ ਐਸ ਪੀ ਦੇ ਇੱਕ ਪਾਊਡਰ ਫਾਰਮ ਦੇ ਵਿੱਚ ਆਉਂਦੀ ਹੈ ਸਪਰੇਅ ਦੇ ਰੂਪ ਦੇ ਵਿੱਚ, ਉਹ ਪਾ ਲਓ, ਉਹਦੀ ਆਪਾਂ ਹੁਣ ਵਰਤੋਂ ਕਰਨੀ ਹੀ ਕਰਨੀ ਹੈ। ਤੇ ਨਾਲ ਹੀ ਆਪਾਂ ਨੇ ਹੁਣ ਜੇ ਲੋੜ ਮੁਤਾਬਕ, ਫਿਲਹਾਲ ਤਾਂ ਹਲੇ ਜਿਹੜਾ ਆਪਣਾ ਇਹਦੇ ਵਿੱਚ ਤੇਲੇ ਕਿਤੇ ਵੀ ਦਿਖਾਈ ਨਹੀਂ ਦੇ ਰਿਹਾ, ਤਾਂ ਆਪਾਂ ਉਹਦੀ ਵੀ ਵਰਤੋਂ ਇਹਦੇ ਵਿੱਚ ਕਰ ਸਕਦੇ ਹਾਂ ਜ਼ਰੂਰਤ ਅਨੁਸਾਰ, ਜੇ ਤੁਹਾਡੇ ਖੇਤ ਵਿੱਚ ਚਿੱਟੀ ਪਿੱਠ ਵਾਲਾ ਟਿੱਡਾ ਆ ਗਿਆ ਤਾਂ। ਤੇ ਉਦੋਂ ਬਾਅਦ ਦੇ ਵਿੱਚ ਜਦੋਂ ਆਪਣਾ ਝੋਨਾ ਮੁੰਜਰਾਂ ਪਾਈਪਾਂ ਪੂਰੀਆਂ ਫੁੱਲ ਗਈਆਂ, ਵੀ ਕੋਈ ਕੋਈ ਛਿੱਟਾ ਜਿਹਾ ਜਿਹੜਾ ਕੱਢਣ ਲੱਗ ਗਿਆ, ਉਦੋਂ ਬਾਅਦ ਦੇ ਵਿੱਚ ਆਪਾਂ ਕਿਸਾਨ ਭਰਾਵੋ ਇਹਦੇ ਵਿੱਚ ਕਰਾਂਗੇ ਜਿਹੜਾ ਐਨ ਪੀ ਕੇ ਦੀਆਂ ਸਪਰੇਹਾਂ। ਤੁਸੀਂ ਜਿਹੜਾ ਮਰਜ਼ੀ ਲੈ ਲਓ, ਤੇਰਾਂ ਜ਼ੀਰੋ ਪੰਤਾਲੀ ਲੈ ਲਓ, ਉੱਨੀ ਉੱਨੀ ਲੈ ਲਓ ਜਾਂ ਜ਼ੀਰੋ ਬਵੰਜਾ ਚੌਂਤੀ ਲੈ ਲਓ, ਤੇ ਉਹਦੇ ਨਾਲ ਪਾਉਣੀ ਆਪਾਂ ਨੇ ਬੋਰਨ, ਇੱਕ ਆਪਾਂ ਨੇ ਸਪਰੇਅ ਉਹਦੀ ਕਰਨੀ ਹੈ। ਪਹਿਲਾਂ ਤਾਂ ਪਾਣੀ ਦੀ ਮੈਨੇਜਮੈਂਟ ਆ ਗਈ, ਦੂਜੀ ਆ ਗਈ ਆਪਣੀ ਉੱਲੀ ਨਾਸ਼ਕ, ਤੇ ਤੀਜਾ ਆਪਣਾ ਜਿਹੜਾ ਨੰਬਰ ਆ ਗਿਆ ਉਹ ਐਨ ਪੀ ਕੇ ਦਾ। ਇਹ ਤਿੰਨ ਚਾਰ ਜਿਹੜੇ ਨੁਕਤੇ ਨੇ ਮੈਂ ਦੱਸੇ ਨੇਗੇ, ਇਹ ਅਪਣਾ ਲਓ ਤਾਂ ਗਰੰਟੀ ਹੈ ਵੀ ਝਾੜ ਆਪਣਾ ਬਿਲਕੁਲ ਨਹੀਂ ਘਟਦਾ। ਕਿਉਂਕਿ ਜਦੋਂ ਝੋਨਾ ਗੋਭ ਦੇ ਵਿੱਚ ਆਉਂਦਾ ਉਦੋਂ ਸੀਤ ਬਲਾਸਟ ਹੈ ਜਿਹੜੀ ਇਹਦੇ ਤੇ ਅਟੈਕ ਕਰਦੀ ਕਰਦੀ ਹੈ। ਤੁਸੀਂ ਵੇਖੋਗੇ ਹਰੇਕ ਪੱਤੇ ਦੇ ਉੱਪਰ ਜਿਵੇਂ ਆਹ ਗੋਲ ਗੋਲ ਧਾਰੀਆਂ ਆ ਤੁਹਾਨੂੰ ਨਜ਼ਰ ਆ ਰਹੀਆਂ ਨਾ, ਇਸੇ ਤਰ੍ਹਾਂ ਹੀ ਆਹ ਪੱਤੇ ਤੇ ਆ ਗਈਆਂ, ਕਿਉਂਕਿ ਵਰਖਾ ਹੋਣ ਲੱਗ ਗਈ, ਉੱਪਰੋਂ ਰਹਿੰਦੀ ਆ ਸਿੱਲ, ਇਸ ਕਰਕੇ ਦੇ ਵਿੱਚ ਇਹਦੀਆਂ ਅੱਖਾਂ ਜਿਹੜੀਆਂ ਉਹ ਬਣ ਚੁੱਕੀਆਂ ਨੇਗੀਆਂ, ਤੁਸੀਂ ਵੇਖ ਲਓ ਝੋਨੇ ਦੇ ਉੱਪਰ। ਤੇ ਇਸ ਕਰਕੇ ਆਪਾਂ ਨੇ ਉੱਲੀ ਨਾਸ਼ਕ ਦੀ ਵਰਤੋਂ ਕਰਨੀ ਹੀ ਕਰਨੀ ਹੈ, ਆਪਦਾ ਮੌਸਮ ਲੋਕਲ ਵੇਖ ਕੇ ਵੀ ਅੱਜ ਮੀਂਹ ਤਾਂ ਨਹੀਂ ਹੈਗਾ, ਯਾਨੀ ਚਾਰ ਪੰਜ ਕੁ ਘੰਟੇ ਜੇ ਆਪਣੇ ਸਪਰੇਅ ਕੀਤੀ ਨੂੰ ਲੰਘ ਜਾਣ ਉੱਲੀ ਵਾਲੀ ਨੂੰ ਤਾਂ ਆਪਣਾ ਕੋਈ ਨੁਕਸਾਨ ਨਹੀਂ ਹੁੰਦਾ। ਤੇ ਜੇ ਆਪਾਂ ਨਹੀਂ ਕਰਾਂਗੇ ਤਾਂ ਤੁਹਾਨੂੰ ਪਤਾ ਹੀ ਹੈ ਵੀ ਇਦੂ ਗਾਹਾਂ ਇਹ ਆਪਦੀ ਇਹਦੀ ਇੱਥੇ ਆਪਣਾ ਪਾਣੀ ਖੜਾ ਹੁੰਦਾ, ਉਦੋਂ ਗਾਹਾਂ ਜਿਹੜੀਆਂ ਨਾਲੀਆਂ ਨੇ ਉੱਥੇ ਜਾ ਕੇ ਇਹ ਜਿਹੜਾ ਵਾ ਸੀਤ ਬਣਾ ਲੈਂਦੀ ਹੈਗੀ ਤੇ ਆਪਣੇ ਝਾੜ ਦੇ ਵਿੱਚ ਬਹੁਤ ਵੱਡਾ ਜਿਹੜਾ ਫਰਕ ਪੈ ਜਾਂਦਾ ਹੈਗਾ। ਕਿਸਾਨ ਭਰਾਵੋ, ਆਪਣਾ ਝੋਨਾ ਨਿਸਰਨ ਲੱਗ ਗਿਆ, ਦਸ ਤੋਂ ਪੰਦਰਾਂ ਪਰਸੈਂਟ ਆਪਣਾ ਝੋਨਾ ਨਿਸਰ ਗਿਆ। ਦੁਬਾਰੇ ਆਪਾਂ ਨੇ ਫੇਰ ਜੇ ਤੁਸੀਂ ਐਮੀ ਸਟਾਰ ਕਰੀਏ ਤਾਂ ਨਟੀਵੋ ਪਾ ਦਿਓ, ਜੇ ਨਟੀਵੋ ਕਰੀਏ ਤਾਂ ਕਸਟੋਡੀਆ ਪਾ ਦਿਓ। ਸ਼ਾਰਟ ਚੇਂਜ ਕਰਕੇ ਉਦੋਂ ਆਪਾਂ ਨੇ ਇਹਦੀ ਸਪਰੇਅ ਉਲੀ ਵਾਲੀ ਦੀ ਦੁਬਾਰੇ ਫੇਰ ਰਿਪੀਟ ਕਰ ਦੇਣੀ ਹੈ। ਜੇ ਨਾਲ ਹੈਗਾ ਤੇਲਾ ਹੌਪਰ ਤਾਂ ਚੈਸ ਜਾਂ ਹੁਸੀਨ ਉਦੋਂ ਵੀ ਆਪਾਂ ਵਰਤੋਂ ਕਰ ਸਕਦੇ ਆਂਗੇ। ਜਾਣੀ ਦੋ ਸਪਰੇਹਾਂ ਝੋਨੇ ਦੇ ਉੱਤੇ ਉੱਲੀ ਨਾਸ਼ਕ ਦੀਆਂ ਕਰਨੀਆਂ ਹੀ ਕਰਨੀਆਂ ਨੇ। ਧੰਨਵਾਦ ਜੀ, ਸਤਿ ਸ੍ਰੀ ਅਕਾਲ।